ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਿਆ ਕਿ ਪਿਛਲੇ ਹੀ ਸਮੇਂ 'ਚ ਅ, ਕੇਂਦਰ ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਲਿਆਂਦਾ ਗਿਆ ਹਿੱਟ ਐਂਡ ਰਨ ਦਾ, ਤੇ ਜਿਸ ਦੇ ਵਿੱਚ ਭਾਰੀ ਰੋਸ ਜਿਹੜਾ ਡਰਾਈਵਰਾਂ ਵਿੱਚ ਪਾਇਆ ਗਿਆ ਤੇ ਕਿਤੇ ਨਾ ਕਿਤੇ ਰੋਸ ਮੁਜ਼ਾਹਰੇ ਵੀ ਕੀਤੇ ਗਏ, ਬਾਜ਼ਾਰਾਂ ਨੂੰ ਬੰਦ ਕੀਤਾ ਗਿਆ, ਟ੍ਰੈਫਿਕ ਬੰਦ ਕਰਕੇ ਟਰਾ- ਜਿਸ ਤਰੀਕੇ ਨਾਲ ਡਰਾਈਵਰਾਂ ਵੱਲੋਂ ਆਪਣੀਆਂ ਗੱਡੀਆਂ ਨੂੰ ਬੰਦ ਕਰ ਦਿੱਤਾ ਗਿਆ ਤੇ ਇਸ ਚੀਜ਼ ਦਾ ਕਾਨੂੰਨ ਦਾ ਵਿਰੋਧ ਕੀਤਾ ਗਿਆ। ਪਰ ਹੁਣ ਜੇ ਗੱਲ ਕਰੀਏ ਅ, ਰੋਡਵੇਜ਼ ਮੁਲਾਜ਼ਮਾਂ ਦੀ, ਤੇ ਰੋਡਵੇਜ਼ ਵੱਲੋਂ ਵੀ ਜਿਹੜਾ ਅ, ਯੂਨੀਅਨ ਵੱਲੋਂ ਲਗਾ ਜਿਹੜਾ ਜਿਹੜੇ ਗੱਡੀਆਂ ਉੱਪਰ ਪੋਸਟਰ ਲਗਾ ਦਿੱਤੇ ਗਏ ਨੇ ਤੇ ਇਸ ਚੀਜ਼ ਦੇ ਵਿਰੋਧ ਲਈ ਜਿਹੜਾ ਲਗਾਤਾਰ ਇਹ ਗੱਲ ਕੀਤੀ ਗਈ ਆ ਕਿ ਸ- ਬ- ਜਿੰਨੀਆਂ ਵੀ ਬੱਸਾਂ 'ਚ ਸਵਾਰੀਆਂ ਬਹਿਣਗੀਆਂ, ਬਸ ਸੀਟ ਟੂ ਸੀਟ ਹੀ ਸਵਾਰੀਆਂ ਬਹਿਣਗੀਆਂ। ਬਵੰਜਾ ਸੀਟਰ ਬੱਸ ਹੈ ਤੇ ਬਵੰਜਾ ਹੀ ਸਵਾਰੀਆਂ ਬਹਿਣਗੀਆਂ, ਉਸ ਤੋਂ ਵੱਧ ਸਵਾਰੀਆਂ ਨਹੀਂ ਬਹਿਣਗੀਆਂ। ਪਰ ਉਸ ਨਾਲ ਸਾਡੇ ਨਾਲ ਬੱਸ ਦੇ ਡਰਾਈਵਰ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ ਜੀ?
ਸੁਖਚੈਨ ਸਿੰਘ।
ਸੁਖਚੈਨ ਸਿੰਘ ਜੀ, ਗੱਲ ਕਰੀਏ ਹਿੱਟ ਐਂਡ ਰਨ ਦਾ ਕਾਨੂੰਨ ਬਣਿਆ, ਉਹਦਾ ਲਗਾਤਾਰ ਪੂਰੇ ਭਾਰਤ ਵਿੱਚ ਜਿਹੜਾ ਵਿਰੋਧ ਚੱਲ ਰਿਹਾ ਸਰ, ਡਰਾਈਵਰਾਂ ਭਰਾਵਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਇਹ ਡਰਾਈਵਰਾਂ ਦੇ ਹੱਕ 'ਚ ਨਹੀਂਗਾ ਕਾਨੂੰਨ। ਕਿਸ ਤਰੀਕੇ ਨਾਲ ਵੇਖਦੇ ਹੋ? ਤੁਹਾਡੇ ਵੱਲੋਂ ਵੀ ਅੱਜ ਜਿਹੜਾ ਉਸੇ ਅਮਲ ਕੀਤਾ ਜਾ ਰਿਹਾ ਕਾਨੂੰਨ ਤੇ, ਜੋ ਤੁਹਾਡੀ ਯੂਨੀਅਨ ਵੱਲੋਂ ਫੈਸਲਾ ਲਿਆ ਗਿਆ, ਕਿਸ ਤਰੀਕੇ ਨਾਲ ਵੇਖਦੇ ਹੋ?
ਹਾਂਜੀ, ਉਹ ਜੀ ਆਪਾਂ ਇੱਕ ਤਾਂ ਓਵਰਲੋਡ ਗੱਡੀ ਹੁੰਦੀ ਆ, ਮੰਨ ਲਓ ਆਪਾਂ ਨੂੰ ਟਾਈਮ 'ਚ ਚਲਾਉਣੀ ਪੈਂਦੀ ਹੈ, ਭਜਾਉਣੀ ਵੀ ਪੈਂਦੀ ਹੈ ਤਾਂ ਹੌਲੀ ਵੀ ਚਲਾਉਣੀ ਹੈ। ਉਹਦੇ ਨਾਲ ਕੋਈ ਨੁਕਸਾਨ, ਜਿੱਦਾਂ ਓਵਰਲੋਡ ਗੱਡੀ ਹੈ, ਕੋਈ ਵੀ ਨੁਕਸਾਨ ਹੋ ਸਕਦਾ। ਤਾਂ ਆਪਣੀ ਤਾਂ ਤਨਖਾਹ ਹੀ ਪੰਦਰਾਂ ਹਜ਼ਾਰ ਆ, ਉਹ 'ਚੋਂ ਅਸੀਂ ਕਿਸ ਤਰ੍ਹਾਂ ਸੱਤ ਲੱਖ ਭਰਾਂਗੇ? ਅਤੇ ਇੱਕ ਤੋਂ ਉਮਰ ਲੰਘ ਜਾਣੀ, ਦਸ ਸਾਲ ਦੀ ਜਿਹੜੀ ਸਜ਼ਾ ਹੈ। ਤੇ ਓਵਰਲੋਡ ਬਿਲਕੁਲ ਸਹੀ ਕੀਤਾ ਜਿਹੜਾ ਬਵੰਜਾ ਸੀਟਾਂ ਦਾ ਬੰਦ ਕਰਤਾ ਕੰਮ। ਇੱਕ ਤਾਂ ਟਾਇਰ ਪਾਟਣ ਨਾਲ ਦੁਨੀਆ ਦਾ ਨੁਕਸਾਨ ਹੁੰਦਾ, ਉਹ ਵੀ ਸਾਡੇ 'ਤੇ ਕਲੇਮ ਆਉਂਦਾ।
ਪਰ ਸਰਕਾਰ ਸਰਕਾਰ ਵੱਲੋਂ ਜਿਹੜਾ ਕਾਨੂੰਨ ਜੇ ਇਸੇ ਤਰੀਕੇ ਨਾਲ ਚੱਲ ਰਿਹਾ, ਕਿਤੇ ਨਾ ਕਿਤੇ ਸਵਾਰੀਆਂ ਨੂੰ ਵੀ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਲੋਕਲ ਚੱਲਣੀਆਂ ਹੁੰਦੀਆਂ ਗੱਡੀਆਂ, ਛੋਟੇ ਛੋਟੇ ਸਟਾਪੇਜ ਹੁੰਦੇ ਨੇ, ਕੋਈ ਲਾਗੋ ਲਾਗੀ ਲੋਕਾਂ ਨੇ ਜਾਣਾ ਹੁੰਦਾ, ਉੱਥੇ ਕਿਤੇ ਲੋਕਾਂ ਨੂੰ ਵੀ ਪਰੇਸ਼ਾਨੀ ਆਉਂਦੀ ਆ।
ਠੀਕ ਹੈ ਨਾ? ਉਹ ਜੀ ਗੱਡੀਆਂ ਵਧਾਈਆਂ ਜਾਣ, ਜਿਹੜੇ ਗੌਰਮੈਂਟ ਦੇ ਟਾਈਮ ਹੈ ਉਹਦੇ ਗੱਡੀਆਂ ਵਧਾਈਆਂ ਜਾਣ, ਨਵੀਆਂ ਗੱਡੀਆਂ ਪਾਉਣ ਨਾਲ ਤਾਂ ਆਪਣਾ ਸਟਾਫ ਵਧੂਗਾ ਅਤੇ ਫੇਰ ਹੀ ਸਵਾਰੀ ਚੱਲੂਗੀ ਨਾ। ਇੱਕ ਗੱਡੀ ਹੁਣ ਮੰਨ ਲਓ ਸੌ ਸਵਾਰੀ ਲੈ ਕੇ ਨਹੀਂ ਚੱਲ ਸਕਦੀ, ਅਤੇ ਉਹ 'ਚ ਜਿਹੜਾ ਨੁਕਸਾਨ ਹੋ ਗਿਆ ਤਾਂ ਉਹ ਸਾਡੇ 'ਤੇ ਭਾਰੀ ਪੈ ਜਾਂਦਾ।
ਪਰ ਕੀ ਸਰਕਾਰ ਨੂੰ ਨਹੀਂ ਚਾਹੀਦਾ ਕਿ ਕਾਨੂੰਨ ਨੂੰ ਚੇਂਜ ਕਰਦੇ, ਸਰਕਾਰ ਦੇ ਵਿੱਚ ਸੋਧ ਲਿਆਵੇ?
ਕਾਨੂੰਨ ਚੇਂਜ ਕਰਨ ਦੀ, ਜੋ ਪਹਿਲੋਂ ਚੱਲਣ ਡਿਆ ਉਹੀ ਬਣਾਉਣ, ਜਿਹੜਾ ਪਹਿਲੋਂ ਚੱਲਦਾ ਸੀ ਉਸ ਤਰ੍ਹਾਂ ਹੀ ਰੱਖਣ। ਆਹੋ, ਸੋਧ ਤਾਂ ਪਹਿਲੋਂ ਹੀ ਸਹੀ ਸੀ, ਹੁਣ ਇਹ ਤਾਂ ਜਾਣ ਕੇ ਨਵਾਂ ਕਾਨੂੰਨ ਦਸ ਸਾਲ ਦੀ ਸਜ਼ਾ, ਮੰਨ ਲਓ ਪੰਦਰਾਂ ਸਾਲ ਜਿਹਨੇ ਨੌਕਰੀ ਕਰਨੀ ਆ, ਉਹ ਦਸ ਸਾਲ ਸਜ਼ਾ ਭੁਗਤੂ, ਉਹ ਕਿੱਥੋਂ ਨਿਆਣੇ ਪਾਲ ਲੂਗਾ? ਉਹਦਾ ਔਖਾ ਹੋ ਜਾਣਾ ਕੰਮ।
ਪਰ ਕੀ ਕੀ ਚਾਹੀਦਾ ਸਰਕਾਰ ਨੂੰ, ਕਿਸ ਤਰੀਕੇ ਨਾਲ ਇਸ ਤੇ ਵਿਚਾਰ ਕਰਨੀ ਚਾਹੀਦੀ ਹੈ ਕੋਈ?
ਇਹ ਹੈ ਜੀ ਦੋ ਸਾਲ ਜਿਸ ਤਰ੍ਹਾਂ ਪਹਿਲੋਂ ਸਜ਼ਾ ਸੀ, ਮੰਨ ਲਓ ਹਾਈ ਕੋਰਟ ਕਰਦਾ ਸੀ ਜਿਹੜੀ ਸਜ਼ਾ, ਉਹੋ ਹੀ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਆਪਣੇ ਆ ਸੱਤ ਲੱਖ, ਇਹ ਤਾਂ ਅਸੀਂ ਭਰ ਹੀ ਨਹੀਂ ਸਕਦੇ, ਇਹ ਤਾਂ ਸਾਨੂੰ ਸਜ਼ਾ ਹੀ ਫਿਰ ਭੁਗਤਣੀ ਪੈਣੀ, ਉਸ ਤਰ੍ਹਾਂ ਤਾਂ ਅਸੀਂ ਕੁਛ ਨਹੀਂ ਕਰ ਸਕਦੇ।
ਠੀਕ ਹੈ, ਲਗਾਤਾਰ ਸਰਕਾਰ ਨੂੰ ਚਾਹੀਦਾ ਕਿ ਇਹਦੇ ਫੈਸਲੇ ਦੇ ਵਿੱਚ ਕੋਈ ਨਾ ਕੋਈ ਸੁਧਾਰ ਕਰਨਾ ਚਾਹੀਦਾ ਹੈ ਜਿਸ ਤਰੀਕੇ ਨਾਲ, ਕਿਉਂਕਿ ਤਾਂ ਹੀ ਤੁਸੀਂ ਵੀ ਸਵਾਰੀਆਂ ਨੂੰ ਵੱਧ ਚੜ੍ਹਾ ਸਕਦੇ ਹੋ ਕੋਈ ਨਾ ਕੋਈ। ਜਿਸ ਤਰੀਕੇ ਨਾਲ ਬਵੰਜਾ ਸਵਾਰੀਆਂ ਤੇ ਚਲੋ ਪਚਵੰਜਾ ਚੜ੍ਹਾ ਸਕਦੇ ਆ, ਸੱਠ ਚੜ੍ਹਾ ਸਕਦੇ ਆ, ਲਾ ਰਾਹਤ ਮਿਲ ਸਕਦੀ ਹੈ।
ਸੱਠ ਤੀਕ ਲੈ ਜਾਂਗੇ, ਸੱਠ ਤੀਕ ਅਸੀਂ ਵੀ ਖੜ ਸਕਦੇ ਹਾਂ, ਕੋਈ ਗੱਲ ਨਹੀਂ, ਬਾਕੀ ਕੋਈ ਤਰੀਕੇ ਨਾਲ ਚਲਾਉਣ ਨਾ। ਹੁਣ ਇੱਕ ਗੱਡੀ 'ਚ ਬਵੰਜਾ ਸੀਟਾਂ ਹੈ ਤਾਂ ਸਵਾ ਸੌ ਸਵਾਰੀ ਭਰਨੀ ਪੈਂਦੀ ਹੈ। ਲੋਕੀ ਗਲ ਵੀ ਸਾਡੇ ਪੈਂਦੇ ਆ ਕਿਉਂ ਨਹੀਂ ਚੜਾਉਂਦੇ।
ਇਹ ਮੁਸ਼ਕਲ ਆ ਜਾਂਦੀ ਸਾਨੂੰ ਬਹੁਤ ਜ਼ਿਆਦਾ।
ਟੀਟੀ ਬਹਿ ਸਕਦਾ, ਨਹੀਂ ਬਹਿ ਸਕਦੀ, ਫਿਰ ਕੀ ਕਰੀਏ ਆਪਾਂ? ਇਹਦਾ ਕੁਝ ਮਸਲਾ ਹੱਲ ਕਰੋ ਤੁਸੀਂ।
ਕੀ ਲੱਗਦਾ ਕੀ ਹੈ ਕਿ ਸਰਕਾਰ ਨੂੰ ਕਾਨੂੰਨ ਦੇ ਉੱਤੇ ਸੋਧ ਕਰਨੀ ਚਾਹੀਦੀ ਹੈ ਆਪਣੇ?
ਹਾਂਜੀ ਹਾਂਜੀ, ਕਾਨੂੰਨ ਦੇ ਉੱਤੇ ਸੋਧ ਕਰਨਾ ਚਾਹੀਦਾ। ਹਾਂਜੀ ਹਾਂਜੀ।
ਲਗਾਤਾਰ ਸਾਡੇ ਨਾਲ ਹੋਰ ਵੀ ਸਵਾਰੀਆਂ ਨੇ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ। ਮੈਂ ਅਮਰ ਸਿੰਘ ਜੀ। ਸਾਨੂੰ ਬਹੁਤ ਮੁਸ਼ਕਿਲ ਆ, ਅਸੀਂ ਦਿੱਲੀ ਜਾਣਾ ਹੁੰਦਾ, ਸਾਨੂੰ ਇੰਨੀ ਪ੍ਰੋਬਲਮ ਆਉਂਦੀ ਆ, ਘੰਟੇ ਘੰਟੇ ਬਾਅਦ ਤੱਕ ਬੱਸਾਂ ਆਉਂਦੀਆਂ ਨੇ। ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ,
ਕੀ ਕਹਿੰਦੇ ਕੰਡਕਟਰ ਕਹਿੰਦੇ ਨੇ ਕਿ ਬੱਸ ਬਵੰਜਾ ਸਵਾਰੀਆਂ ਚੜ੍ਹਨੀਆਂ ਨੇ, ਕਿੰਨੀ ਕੁ ਮੁਸ਼ਕਲ ਆ?
ਬਹੁਤ ਜ਼ਿਆਦਾ ਸਰ ਮੁਸ਼ਕਿਲ ਆ।
ਕੀ ਚਾਹੀਦਾ ਸਰਕਾਰ ਨੂੰ?
ਇੱਕ ਤਾਂ ਸਰ ਕਿਰਾਇਆ ਵੀ ਦੇਣਾ ਪੜਦਾ ਸਾਰਾ ਹੀ, ਕਿਰਾਇਆ ਦੇਣਾ ਪੈਂਦਾ, ਫਿਰ ਵੀ ਖਲੋ ਕੇ ਖੜ੍ਹ ਕੇ ਜਾਣਾ ਪੈਂਦਾ।
ਕੀ ਚਾਹੀਦਾ ਸਰਕਾਰ ਨੂੰ?
ਸਰਕਾਰ ਦੀ ਕੰਮ ਸਭ ਸਹੂਲਤਾਂ ਦਿੱਤੀਆਂ ਤਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ,
ਠੀਕ ਹੈ, ਪਰ ਕੀ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਆਪਣੇ ਕਾਨੂੰਨ ਦੇ ਉੱਤੇ, ਫੈਸਲੇ ਦੇ ਉੱਤੇ ਕੋਈ ਵਿਚਾਰ ਕਰਨੀ ਚਾਹੀਦੀ ਹੈ?
ਕਰਨੀ ਚਾਹੀਦੀ ਸਰ ਜ਼ਰੂਰ।
ਠੀਕ ਹੈ, ਫੇਰ ਹੀ ਰਾਹਤ ਮਿਲ ਸਕਦੀ ਹੈ ਜੀ।
ਹਾਂਜੀ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਖੜੇ ਹੋ ਬੱਸ ਤੇ ਚੜ੍ਹਨ ਲਈ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ?
ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਇਹਨਾਂ ਨੂੰ ਚਾਹੀਦਾ ਕਿ ਬੱਸਾਂ ਹੋਰ ਲਿਆਉਣ ਕਿ ਜਾ ਸਕਣ ਸਾਰੇ ਜਣੇ।
ਅੱਛਾ ਜੀ, ਕਿੰਨੀ ਕੁ ਮੁਸ਼ਕਲ ਹੈ ਜੀ?
ਬਹੁਤ ਜ਼ਿਆਦਾ।
ਬੱਸ ਸਟੈਂਡ ਤੇ ਹੋਰ ਵੀ ਸਵਾਰੀਆਂ ਖੜੀਆਂ ਨੇ, ਅਸੀਂ ਗੱਲ ਕਰਾਂਗੇ। ਹਾਂਜੀ ਵੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਰਕਾਰ ਵੱਲੋਂ, ਕੇਂਦਰ ਸਰਕਾਰ ਨੇ ਹਿੱਟ ਐਂਡ ਰਨ ਦਾ ਕਾਨੂੰਨ ਲਿਆਂਦਾ ਤੇ ਉਹਦੇ ਵਿਰੋਧ ਵਿੱਚ ਰੋਡਵੇਜ ਦੀਆਂ ਬੱਸਾਂ ਵਾਲੇ ਮੁਲਾਜ਼ਮਾਂ ਨੇ ਜਿਹੜੇ ਆ ਸਿਰਫ ਬਵੰਜਾ ਸੀਟਰ ਜਿਹੜੀਆਂ ਸਵਾਰੀਆਂ ਨੇ, ਬਵੰਜਾ ਸਵਾਰੀਆਂ ਕਰ ਦਿੱਤੀਆਂ ਨੇ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ?
ਬਹੁਤ ਜ਼ਿਆਦਾ, ਕਿਉਂਕਿ ਕਿਸੇ ਵੀ ਅੱਡੇ 'ਤੇ ਬੱਸ ਖਿਲਾਰਦੇ ਹੀ ਨਹੀਂ ਆ। ਬੇਸ਼ੱਕ ਤਿੰਨ ਸਵਾਰੀਆਂ ਬੱਸ ਦੇ ਵਿੱਚ ਹੋਣਗੀਆਂ ਤਾਂ ਵੀ ਇਹਨਾਂ ਬੱਸ ਨਹੀਂ ਖਿਲਾਰਨੀ, ਕਿਉਂਕਿ ਇਹਨਾਂ ਖਾਲੀ ਹੀ ਸੜਕਾਂ 'ਤੇ ਭਜਾਉਣ ਦਾ ਮਤਲਬ ਕਿ ਠੇਕਾ ਲਿਆ ਵਾ।
ਕੀ ਲੱਗਦਾ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਉਹਨਾਂ ਦੀਆਂ ਆਪਣੇ ਮਜਬੂਰੀਆਂ ਦੱਸੀਆਂ ਜਾ ਰਹੀਆਂ, ਕੀ ਲੱਗਦਾ ਨਹੀਂ ਕਿ ਕੇਂਦਰ ਸਰਕਾਰ ਨੂੰ ਇਹ ਤੇ ਕਾਨੂੰਨ 'ਚ ਸੋਧ ਕਰਨਾ ਚਾਹੀਦਾ ਵਾ, ਰਾਹਤ ਦੇਣਾ ਚਾਹੀਦਾ?
ਜੀ, ਇਸ 'ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵਾ ਕਿ ਜੇ ਕੋਈ ਕਈ ਵਾਰੀ ਤਾਂ ਡਰਾਈਵਰ ਪੁੱਠਾ ਸਿੱਧਾ ਵੀ ਬੋਲਦੇ ਅੱਗੋਂ, ਜੇ ਹੈ ਵੋ ਹੈ, ਇਸ ਤਰ੍ਹਾਂ ਕਰਕੇ ਕੁਛ।
ਨਹੀਂ, ਪਰ ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ ਕਿ ਜਿਸ ਤਰੀਕੇ ਨਾਲ ਹਿੱਟ ਐਂਡ ਰਨ ਦਾ ਕਾਨੂੰਨ ਬਣਾਇਆ, ਉਹਦੇ ਵਿਰੋਧ ਵਿੱਚ ਸਾਰਾ ਇਹ ਐਕਸ਼ਨ ਲਿਆ ਗਿਆ ਵਾ, ਕੀ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਆਪਣੇ ਕਾਨੂੰਨ ਤੇ ਸਮਝਣਾ ਚਾਹੀਦਾ ਵਾ, ਵਿਚਾਰ ਕਰਨੀ ਚਾਹੀਦੀ ਆ?
ਜੀ ਹਾਂ, ਕੁਛ ਨਾ ਕੁਛ ਉਹਨਾਂ ਨੂੰ ਮਤਲਬ ਕਿ ਸਮਝਣਾ ਚਾਹੀਦਾ ਵਾ, ਮੁਸ਼ਕਿਲ ਨੂੰ ਇਸ ਨੂੰ ਹੱਲ ਕਰਨਾ ਚਾਹੀਦਾ ਵੀ ਬੱਸ ਹਰ ਅੱਡੇ 'ਤੇ ਖਲੋਣੀ ਚਾਹੀਦੀ ਆ। ਸਵਾਰੀ ਮਤਲਬ ਕਿ ਜੇ ਹੱਥ ਦਿੰਦੀ ਆ ਤੇ ਇਹ ਸਗੋਂ ਹੀ ਤੇਜ਼ ਕਰਕੇ ਭਜਾ ਕੇ ਅੱਗੇ ਲੈ ਜਾਂਦੇ ਆ ਬੱਸ।
ਡਿਊਟੀ ਵਾਲੇ ਮੁਲਾਜ਼ਮਾਂ ਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਬਹੁਤ ਜ਼ਿਆਦਾ, ਕਿਉਂਕਿ ਅਸੀਂ ਸਾਡਾ ਨੌ ਵਜੇ ਦਾ ਟਾਈਮ ਹੈ, ਸਾਨੂੰ ਸਾਢੇ ਨੌ ਆਉਣਾ ਪੈਂਦਾ ਵਾ।
ਠੀਕ ਹੈ, ਕਾਫੀ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮੁਸ਼ਕਲ ਆ ਜੀ, ਵੇਖਦੇ ਹੋ ਤੁਸੀਂ ਸਫ਼ਰ?
ਤੇ ਉਹ ਕਹਿੰਦੇ ਆ ਕਿ ਇੱਧਰ ਵੱਧ ਤੋਂ ਵੱਧ ਟਾਈਮ ਦੇਣਾ ਚਾਹੀਦਾ ਉਹਨਾਂ ਨੂੰ, ਕਿ ਇੱਧਰ ਬੜੀ ਮੁਸ਼ਕਿਲ ਹੈ। ਜੇ ਪ੍ਰਾਈਵੇਟ ਬੱਸਾਂ ਵਾ ਤੇ ਇਹ ਤੇ ਬਹੁਤ ਜ਼ਿਆਦੀਆਂ ਭਰੀਆਂ ਆਉਂਦੀਆਂ, ਚੜ੍ਹਿਆ ਨਹੀਂ ਜਾਂਦਾ।
ਤੁਸੀਂ ਵੇਖ ਹੀ ਲਿਆ ਹੁਣ ਬੱਸ ਦਾ ਕੀ ਹਾਲ ਆ।
ਹਾਂਜੀ,
ਘੰਟਾ ਘੰਟਾ ਇੱਥੇ ਅੱਡਿਆਂ 'ਤੇ ਖੜ੍ਹੇ ਰਹੀਦਾ ਵਾ। ਕੋਈ ਮਤਲਬ ਕਿ ਕਹਿਣ ਦੀ ਗੱਲ ਨਹੀਂ ਸਾਨੂੰ, ਹੋਰ ਤੇ ਚਲੋ ਕਿਸੇ ਦਾ ਪਤਾ ਨਹੀਂ ਹੈ, ਪਰ ਅਜਨਾਲੇ ਸ਼ਹਿਰ 'ਚ ਬਹੁਤ ਮੰਦਾ ਹਾਲ ਆ। ਹਾਂਜੀ।
ਠੀਕ ਆ। ਫਿਰ ਕੀ ਸਰਕਾਰ ਨੂੰ ਚਾਹੀਦਾ ਇਹਦੇ ਤੇ ਕੋਈ ਸੋਧ ਕਰਨੀ ਚਾਹੀਦੀ ਆ, ਜਿਸ ਤਰੀਕੇ ਨਾਲ ਚਾਹਦੇ ਬੱਸਾਂ ਦੇ ਟਾਈਮ ਵਧਾਉਣੇ ਚਾਹੀਦੇ ਆ ਤੇ ਜਿਹੜੀ ਆ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਵੀ ਸੋਧ ਕਰਨਾ ਚਾਹੀਦਾ?
ਉਹਨਾਂ ਨੂੰ ਚਾਹੀਦਾ ਬੱਸਾਂ ਦਾ ਟਾਈਮ ਵਧਾਉਣ। ਗੱਲ ਇਹ ਵਾ ਕਿ ਲੋਕਾਂ ਨੂੰ ਇੰਨੀ ਪ੍ਰੋਬਲਮ ਆਉਣ ਡਈ ਆ, ਇੰਨੀ ਤੰਗੀ ਆ, ਚਲੋ ਉਹਨਾਂ ਨੂੰ ਕਰਨਾ ਚਾਹੀਦਾ, ਧਿਆਨ ਕਰਨਾ ਚਾਹੀਦਾ, ਰੋਡਵੇਜ਼ ਦੇ ਵੱਧ ਤੋਂ ਵੱਧ ਟਾਈਮ ਚਾਹੀਦੇ ਆ।
ਠੀਕ ਹੈ ਜੀ।
ਹਾਂਜੀ।
ਲਗਾਤਾਰ ਤਸਵੀਰਾਂ ਦੇਖ ਰਹੇ ਹੋ, ਅਸੀਂ ਗੱਲ ਕੀਤੀ ਸੀ ਬੱਸ ਦੇ ਡਰਾਈਵਰਾਂ ਨਾਲ ਅਤੇ ਪਬਲਿਕ ਨਾਲ ਗੱਲ ਕੀਤੀ ਸੀ, ਖਾਸੇ ਪਰੇਸ਼ਾਨ ਆ ਰਹੇ ਨੇ, ਜਿੱਥੇ ਡਰਾਈਵਰਾਂ ਆਪਣੀ ਮੁਸ਼ਕਲ ਦੱਸੀ ਆ ਕਿ ਉਹ ਬਵੰਜਾ ਸੀਟਰ ਕਿਉਂ ਬਣਾ ਰਹੇ ਨੇ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਪੰਦਰਾਂ ਪੰਦਰਾਂ ਹਜ਼ਾਰ ਦੀ ਸੈਲਰੀ ਲੈਣ ਵਾਲੇ ਕਿੱਥੋਂ ਇੰਨਾ ਵੱਡੇ ਜੁਰਮਾਨੇ ਭੁਗਤ ਸਕਦੇ ਹਾਂ, ਸਾਡੀ ਉਮਰ ਤਾਂ ਸਰੀ ਜੇਲ੍ਹਾਂ ਵਿੱਚ ਹੀ ਸਜ਼ਾ ਕੱਟਣ 'ਚ ਨਿਕਲ ਜਾਏਗੀ। ਅਤੇ ਨਾਲ ਨਾਲ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਰਕਾਰ ਨੂੰ ਇਸ ਕਾਨੂੰਨ ਦੇ ਉੱਤੇ ਵਿਚਾਰ ਕਰਨੀ ਚਾਹੀਦੀ ਆ ਕਿ ਲੋਕਾਂ ਨੂੰ ਵੀ ਰਾਹਤ ਮਿਲੇ ਅਤੇ ਬੱਸਾਂ ਦੇ ਜੇ ਇਸੇ ਤਰੀਕੇ ਨਾਲ ਹੀ ਬੱਸਾਂ ਚਲਾਉਣੀਆਂ ਕਿ ਬਵੰਜਾ ਸੀਟਰ 'ਚ ਬਵੰਜਾ ਸਵਾਰੀਆਂ ਬਣਾਉਣੀਆਂ ਨੇ, ਤੇ ਫਿਰ ਬੱਸਾਂ ਦੇ ਟਾਈਮ ਵਧਣੇ ਚਾਹੀਦੇ ਨੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਸਰਕਾਰ ਕਿਸ ਤਰੀਕੇ ਨਾਲ ਫੈਸਲਾ ਲੈਂਦੀ ਹੈ ਤੇ ਲੋਕਾਂ ਨੂੰ ਕਦ ਤੱਕ ਰਾਹਤ ਮਿਲਦੀ ਆ। ਤੁਸੀਂ ਜੁੜੇ ਰਹੋ ਇਦਾਂ ਹੀ summer news ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।